ਟੋਟਲ 3 ਕਰੀਬ ਤੋਲੇ ਦੇ ਕਰੀਬ ਸੋਨਾ ਉਹਨਾਂ ਦੇ ਅੰਦਾਜ਼ਾ ਲੱਗਾ ਕਿ ਚੋਰੀ ਹੋਇਆ ਇਹ 20 ਬਾਈਕ ਬੋਲੇ ਕਪੜਾ ਗਿਆਲੇ ਮਤਲਬ 4-5 6 ਤੋਲੇ ਦਾ ਪੁਲਿਸ ਕਮਿਸ਼ਨਰ ਸ਼੍ਰੀ ਸੁਪਨ ਸ਼ਰਮਾ ਦੀ ਅਗਵਾਈ ਹੇਠ ਜਲੰਧਰ ਕਮਿਸ਼ਨਰੇਟ ਪੁਲਿਸ ਨੇ ਚੋਰੀਆ ਕਰਨ ਵਾਲੇ ਇੱਕ ਗਰੋਂ ਨੂੰ ਕਾਬੂ ਕਰਕੇ ਉਹਨਾਂ ਕੋਲ ਕੀਮਤੀ ਸਮਾਨ ਬਰਾਮਦ ਕੀਤਾ ਹੈ ਇਸ ਬੰਦੀ ਜਾਣਕਾਰੀ ਦਿੰਦਿਆਂ ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਲਲਿਤ ਸੇਠ ਆਪਣੀ ਧੀ ਨੂੰ ਦਿੱਲੀ ਦਾਖਲ ਕਰਵਾਉਣ ਗਿਆ ਸੀ ਅਤੇ ਘਰ ਪਰਤਣ ਤੋਂ ਬਾਅਦ ਉਸਨੇ ਦੇਖਿਆ ਕਿ ਮੁੱਖ ਦਰਵਾਜ਼ੇ ਦਾ ਤਾਲਾ ਅਤੇ ਕੁੰਡੀ ਟੁੱਟੀ ਹੋਈ ਸੀ। ਉਹਨੇ ਦੱਸਿਆ ਕਿ ਮੌਇਨਾ ਕਰਨ ਤੇ ਸ਼ਿਕਾਇਤਕਰਤਾ ਨੇ ਸੋਨੇ ਚਾਂਦੀ ਦੇ ਗਹਿਣੇ ਅਤੇ 1 ਲੱਖ ਰੁਪਏ ਗਾਇਬ ਪਾਏ ਅਤੇ थाना ਡਿਵੀਜ਼ਨ ਨੰਬਰ 7 ਵਿਖੇ ਆਪਣੀ ਐਫਆਈਆਰ ਦਰਜ ਕਰਵਾਈ। ਪੁਲਿਸ ਕਮਿਸ਼ਨਰ ਨੇ ਅੱਗੇ ਦੱਸਿਆ ਕਿ ਪੁਲਿਸ ਨੂੰ ਪਤਾ ਚੱਲਿਆ ਕਿ ਮਨਜੀਤ ਲਾਲ ਉਰਫ ਮੰਨੂ ਪੁੱਤਰ ਦੇਸ ਰਾਜ ਜੋ ਕਿ ਇੱਕ ਆਜਿਤਨ ਅਪਰਾਧੀ ਸੀ ਉਹ ਚੋਰੀ ਦਾ ਸ਼ੱਕੀ ਸੀ। ਅਨਦਸ਼ਾ ਦੀ ਸੂਚਨਾ ਤੇ ਕਾਰਵਾਈ ਕਰਦੇ ਹੋਏ ਪੁਲਿਸ ਨੇ ਚੋਰੀ ਦੀ ਐਕਟਿਵਾ ਵੇਚਣ ਦੀ ਕੋਸ਼ਿਸ਼ ਕਰ ਰਹੇ ਸ਼ੱਕੀ ਵਿਅਕਤੀ ਨੂੰ ਕਾਬੂ ਕਰਕੇ ਉਸ ਕੋਲੋਂ 90000 ਰੁਪਏ ਦੀ ਨਕਦੀ ਤੇ ਕੁਝ ਸੋਨੇ ਚਾਂਦੀ ਦੇ ਗਹਿਣੇ ਬਰਾਮਦ ਕੀਤੇ। ਸ਼੍ਰੀ ਸੁਪਨ ਚਰਮਾ ਨੇ ਦੱਸਿਆ ਕਿ ਪੁਸ਼ਟੀ ਦੌਰਾਨ ਮਨਜੀਤ ਲਾਲ ਨੇ ਮੰਨ ਲਿਆ ਕਿ ਉਸਨੇ ਹੀ ਆਪਣੇ ਸਾਥੀਆਂ ਸਮੇਤ ਇਹ ਚੋਰੀ ਦੀ ਵਾਰਤਾ ਨੂੰ ਅੰਜਾਮ ਦਿੱਤਾ ਹੈ। ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਪੁਲਿਸ ਨੇ ਸੰਦੀਪ ਕੌਰ ਅਤੇ ਉਸਦੇ ਸਾਥੀ ਡੋਲੀ ਰਾਣੀ ਨੂੰ ਵੀ ਗ੍ਰਿਫਤਾਰ ਕੀਤਾ ਹੈ ਜਦੋਂ ਉਹ ਚੋਰੀ ਕੀਤੇ ਸੋਨੇ ਦੇ ਗਹਿਣੇ ਵੇਚਣ ਦੀ ਕੋਸ਼ਿਸ਼ ਕਰ ਰਹੇ ਸਨ। ਉਨੇ ਦੱਸਿਆ ਕਿ ਮਲਜ਼ਮਾਂ ਵਿੱਚੋਂ ਇੱਕ ਮਨਜੀਤ لال ਖਿਲਾਫ ਐਨਡੀਪੀਸੀ ਐਕਟ ਚੋਰੀ ਅਤੇ ਆਪਕਾਰ ਰਿਐਕਟਿਵ ਮੇਂ ਕਈ ਐਫਆਈਆਰ ਦਰਜ ਹਨ ਜਦਕੀ ਬਾਤੀ ਦੋ ਵਿਅਕਤੀਆਂ ਦਾ ਪਹਿਲਾ ਕੋਈ ਅਪਰਾਧਿਕ ਪਿਛੋਕਰ ਨਹੀਂ ਸੀ ਸ਼ਿਰੀ ਸੋਪਨ ਸ਼ਰਮਾ ਨੇ ਦੱਸਿਆ ਕਿ ਮਾਮਲੇ ਦੀ ਅਗਲੇਰੀ ਜਾਂਚ جاری ਹੈ ਤੇ ਵੇਰਵੇ ਬਾਅਦ ਵਿੱਚ ਹੀ ਸਾਂਝੇ ਕੀਤੇ ਜਾਣਗੇ ਜਲੰਧਰ ਤੋਂ ਚਿਰਾਗ ਸ਼ਰਮਾ ਦੀ ਰਿਪੋਰਟ ਵਿੰਡੋ ਪੰਜਾਬ ਟੀਵੀ ਇੱਕ ਅਰਬਨ ਸਟੇਟ ਫੇਸ 1 ਦੇ ਵਿੱਚ ਇੱਕ ਘਰ ਦੇ ਵਿੱਚੋਂ ਬਰਗਜ਼ਰੀ ਹੋਈ ਸੀ ਜਿਹਦੇ ਵਿੱਚ 1 ਲੱਖ ਰੁਪਏ ਕੈਸ਼ ਤੇ ਕਾਫੀ ਸਾਰਾ ਸੋਨੇ ਦੇ ਔਰਨਮੈਂਟਸ ਉਹਨਾਂ ਦੇ ਚੋਰੀ ਹੋਏ ਸੀ ਉਸ ਦੇ ਵਿੱਚ ਪੁਲਿਸ ਨੇ ਟਿਪ ਆਫ ਤੇ ਕ੍ਰੈਕ ਕਰਦੇ ਹੋਏ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਜਿਹਦੇ ਕੋਲੋਂ 90000 ਰੁਪਿਆ ਕੈਸ਼ ਐਂਡ ਕੁਝ ਜੁਐਲਰੀ ਸਿਲਵਰ ਵੀ ਤੇ ਕੁਝ ਸੋਨੇ ਦੀ ਰਿਕਵਰ ਕੀਤੀ ਐਂਡ ਉਹਦੇ ਇਨਕਸ਼ਾਫ ਤੇ ਫਿਰ ਉਹਦੇ ਦੋ ਸਾਥੀ ਗੈਂਗ ਦੇ ਮੈਂਬਰ ਜਿਹੜੇ ਸੀਗੇ ਦੋ ਲੇਡੀਜ਼ ਗ੍ਰਿਫਤਾਰ ਕੀਤੀਆਂ ਜਿਹੜੀਆਂ ਕਿ ਜੁਐਲਰੀ ਜਿਹੜੀ ਚੋਰੀ ਦੀ ਸੀ ਉਹ ਵੇਚਣ ਜਾ ਰਹੀਆਂ ਸੀ ਔਰ ਉਹਨਾਂ ਨੂੰ ਵੀ ਕਾਬੂ ਕੀਤਾ ਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਅੱਗੇ ਫਰਦਰ ਹੋਰ ਰਿਕਵਰੀ ਹੋਣ ਦੀ ਉਮੀਦ ਹੈ। ਇਹ ਗ੍ਰਿਫਤਾਰੀ ਕਿਹੜੀ ਜੇ ਤੁਹਾਨੂੰ ਜਿਹੜੀ ਬੰਦਾ ਸੀ ਇਹਨੂੰ ਤਾਂ ਅਸੀਂ ਪਕੜਿਆ ਸੀਗਾ ਜੀ ਸੁਭਾਨਾ ਰੇਲਵੇ ਫਟਕ ਲਾਗੋ ਜਿੱਥੇ ਮੂਵ ਕਰ ਰਿਹਾ ਸੀ ਸਕਿਉਰਟੀ ਵੇਚਣ ਦੀ ਕੋਸ਼ਿਸ਼ ਕਰ ਰਿਹਾ ਸੀ ਉਹ ਵੀ ਚੋਰੀ ਦੀ ਹੈ ਜੜੀਆਂ ਦੇ ਕੋਲ ਸੀਗੇ ਤੇ ਜਿਹੜੀਆਂ ਦੋ ਲੇਡੀਜ਼ ਸੀਗੀਆਂ ਉਹਨਾਂ ਨੂੰ ਪੀਐਮ ਹਸਪੀਟਲ ਦੇ ਲਗਭਗ ਅਰੈਸਟ ਕੀਤਾ ਤੇ ਨਿਸ਼ਾਨ ਲਈ ਤੇ ਵੀ ਇਹੀ ਦੋ ਲੇਡੀਜ਼ ਆ ਤਾਂ ਫਿਰ ਉਹਨਾਂ ਕੋਲ ਰਿਕਵਰੀ ਵੀ ਹੋਵੇ ਜਿਹੜੀਆਂ ਨਾ ਸਮਾਨ ਚੋਰੀ ਹੋਇਆ ਜਾ ਲੜਕਾ ਉਹਦੇ ਤੇ ਹੈਗੇ ਆ ਜੀ 10 ਐਫ ਆਰ ਲਾਜ ਨੇ ਉਹਦੇ ਚ ਚੋਰੀ ਦੀਆਂ 10 ਤੋਂ 12 ਐਫ ਆਰ ਹੈਗੀਆਂ ਉਹਦੇ ਤੇ ਕੈਂਡੀ ਦਾ ਵੀ ਪਰਚਾ ਹੈਗਾ ਨਸ਼ਾ ਵੀ ਕਰਨ ਦਾ ਦੇ ਇਹ ਵੇਚਣ ਜਾ ਰਹੇ ਸੀਗੇ ਜੀ ਅੱਛਾ ਤੇਰੀ ਹਾਲੇ ਵੇਚੇ ਇਹ ਪਹਿਲੀ ਵਾਰੀ ਸੀਗਾ ਇਹ ਪਹਿਲੀ ਵਾਰੀ ਸੀ ਉਹਦੇ ਸਾਥੀ ਨੇ ਮੈਂ ਨਹੀਂ ਇਹ ਸੀ ਕੰਮ ਕਰਦੀਆਂ ਸੀ ਹਾਂਜੀ ਨਹੀਂ ਫੈਮਿਲੀ ਮੈਂਬਰ ਨਹੀਂ ਹੈ ਇੱਕ ਕੋਈ ਮਤਲਬ ਐਸੋਸੀਏਟ ਆ ਤੇ ਇੱਕ ਉਹਦੇ ਉਹਦੀ ਫਰਦਰ ਐਸੋਸੀਏਟ ਦੋਨੋਂ ਕੱਠੇ ਰਹਿੰਦੇ ਨੇ ਲੜਕਾ ਉਹਨਾਂ ਦੇ ਕੱਲ ਰੈਗੂਲਰ ਵਿਜ਼ਟਰ ਹੈ ਜਿਹੜੀ ਸਟੋਰੀ ਇਹਨਾਂ ਨੇ ਕੀਤੀ ਹੋਗਾ ਮੈਂ ਸ਼ੇਅਰ ਕੀਤੀ ਸੀ ਉਹ ਤਰੀਕ ਨੂੰ ਪੂਰਿਆ ਜਾ ਕੋਸ਼ਿਸ਼ ਵਿੱਚ ਵੜ ਦਿੱਤੇ ਨਹੀਂ ਹਾਲੇ ਕੁਝ ਰਿਕਵਰੀ ਰਹਿੰਦੀ ਹੈ ਜੀ ਉਹ ਹੱਲੇ ਪੁੱਛਕਿਛ ਕਰੀਆਂ ਦੋ ਲੇਡੀ ਹੁਣੇ ਪਕੜੀਆਂ ਨੇ ਤੋਂ ਉਹਨਾਂ ਤੋਂ ਹੱਲੇ ਬਾਕੀ ਦੀ ਰਿਕਵਰੀ ਕਰਨੀ ਹਾਂਜੀ ਤੇਨੀ ਆਣੀ ਸੀ ਨਹੀਂ ਹੱਲੇ ਪੁੱਛਕਿਛ ਆਏਗਾ ਜੀ ਕੋਈ ਹੋਰ ਵੀ ਹੋਤਰਦਾ ਮੈਂਬਰ ਹੋਵੇ ਕੈਸ਼ ਚੋਰ ਹੋ ਗਏ ਸਰ ਹਾਂਜੀ ਕੈਸ਼ ਸਾਰੇ ਕਵਰ ਹੈ 90 ਹਜ਼ਾਰ ਰਿਕਵਰੀ ਹੈ ਲੱਖ ਚੋਰੀ ਹੋਇਆ ਜੀ ਉਹਨਾਂ ਦੇ ਮੁਤਾਬਿਕ ਸੋਮਾ ਨੇ ਕਿਤੇ ਕਰੀ ਲੀ ਗੱਲਾਂ ਸੀ ਹਾਂਜੀ ਖਰਚ ਕਿੱਥੇ ਆਦਾ ਖਰਚ ਕਰਦੇ ਆਂ ਜੀ ਨਸ਼ਾ ਕਰਨ ਦਾ ਆਦੀ ਹੈ ਲੜਕੀ ਵੀ ਨਸ਼ਾ ਕਰਨ ਦੀ ਆਦੀ ਹੈ ਹਾਂਜੀ ਦੋ ਜਣੇ ਜਿਹੜੀ ਇੱਕ ਲੜਕੀ ਹੈ ਸੰਦੀਪ ਕੋਰ ਜਿਹਦੇ ਨਾਲ ਇਹ ਰਹਿੰਦਾ ਲੜਕਾ ਤੇ ਇੱਕ ਉਹਦੀ ਲੈਂਡਲੋਰਡ ਹੈ ਜਿਹੜੀ ਰਾਣੀ ਹੈ ਡੋਲੀ ਉਹਦੇ ਕੋਲ ਹੀ ਰਹਿੰਦੀ ਹੈ ਉੱਥੇ ਹੀ ਜਾਂਦਾ ਸੀ ਤਾਂ ਇਹ ਦੋਨੋਂ ਜਿਹੜੇ ਹੈਗੇ ਆ ਇਹ ਨਸ਼ਾ ਕਰਦੇ ਆ ਇੱਕ ਟੋਨ ਸਿਰਨਾ ਕਿੰਨੇ ਦੀ ਹੈਗੀ ਹੈ ਇਹ ਕਰੀਬ ਵੀ 25 ਟੋਲੇ ਟੋਟਲ ਤੀਕ ਕਰੀ ਤੋਲੇ ਦੇ ਕਰੀਬ ਸੋਨਾ ਉਹਨਾਂ ਦੇ ਅੰਦਾਜ਼ਾ ਚਾ ਕਿ ਚੋਰੀ ਹੋਇਆ ਇਹ ਜੋ 20 ਬਾਈਕ ਤੋਲੇ ਪਕੜਿਆ ਗਿਆ ਹਲੇ ਨਕਲ 4 5 6 ਤੋਲੇ ਦਾ ਉਹ ਦੇਖਦੇ ਹਾਂ ਉਹਨਾਂ ਕੋ ਰਿਕਵਰ ਹੋਰ ਹੋਏਗਾ ਕਿਦਾਂ ਤੋਂ ਕਿਦਾਂ ਨੇ ਇਹਨਾਂ ਦੇ ਇੱਕ ਕਲੂ ਕਿਦਾਂ ਮਿਲ ਸੀ ਇਨਪੁਟ ਸੀ ਕਿ ਜੀ ਪੁਲਿਸ ਕੋ ਇਨਪੁਟ ਆਈ ਸੀ ਉਹਦੇ ਤੋਂ ਹਾਂ ਜੀ ਸੀਸੀਟੀਵੀ ਚ ਆਂਦਾ ਜਾਂਦਾ ਨਜ਼ਰ ਆਂਦਾ ਸੀ ਕੋ ਬੰਦਾ ਸਕੂਟੀ ਤੇ ਪਰ ਉਹ ਉਹਦੇ ਜੀ ਆਇਡੈਂਟੀਫਾਈ ਨਹੀਂ ਹੁੰਦਾ ਸੀ ਉਹਦੇ ਤੋਂ ਅਸੀਂ ਜਿਹੜਾ ਟਿਪ ਆਫ ਤੇ ਸੋਰਸਿਸ ਤੋਂ ਇਨਪੁਟ ਕਿਸੇ ਨੇ ਦਿਖਾਇਆ ਕਿਸੇ ਨੇ ਕੀਤਾ ਆ ਸਮਬਡ ਇਡੈਂਟੀਫਾਈਡ ਕੀ ਹੋ ਸਕਦਾ ਕਿ ਅਸੀਂ ਉਹ ਤੇ ਟਰੈਕ ਕੀਤਾ ਕੈਚ ਕੀਤਾ ਰਿਮਾਂਡ ਹੁਣ ਲਵਾਂਗੇ ਜੀ ਪੇਸ਼ ਕਰਾਂਗੇ ਕਿਹਦੇ ਦਾ 15 ਨਹੀਂ ਇਹਨੂੰ ਜਿਹੜਾ ਮਨੁਸ਼ੀਏ ਨੂੰ ਤਾਂ ਬਾਈ ਨੂੰ ਸੀਗਾ ਉਹ ਤਾਂ ਰਿਮਾਂਡ ਤੇ ਉਹਨੂੰ ਵੀ ਪੇਸ਼ ਕਰਨਾ ਤੇ ਲੜਕੀਆਂ ਨੂੰ ਅੱਜ ਰਛ ਕੀਤਾ ਉਹਨਾਂ ਪੇਸ਼ ਕਰਕੇ ਰਿਮਾਂਡ ਲਵਾਂਗੇ ਲੇਡੀਜ਼ ਨੂੰ ਤੇ ਫਿਰ ਉਹਨਾਂ ਤੋਂ ਅੱਗੇ ਫਰਦਰ ਪੁੱਛ ਕੇ ਚਾਹੀਦੀ ਉਹਦਾ ਵੀ ਰਿਮਾਂਡ ਐਕਸਟੈਂਡ ਕਰਾਵਾਉਣਾ ਕਿਉਂਕਿ ਕਰਾਬਰੇਟ ਕਰਾਉਣਾ ਸਾਰਾ ਮਨ ਵਾਜ ਤੱਕ ਜਰੀ ਮੈਂ ਤਾਂ ਸੀ ਠੀਕ ਹੈ ਅ ਅਰਬਨ ਸਟੇਟ ਫੇਜ਼ 1 ਚ ਜੀ 19 ਤਰੀਕ ਨੂੰ ਇੱਕ ਚੋਰੀ ਹੋਈ ਸੀ ਜਿਹਦੇ ਵਿੱਚ 1 ਲੱਖ ਰੁਪਏ ਕੈਸ਼ ਤੇ ਬਹੁਤ ਸਾਰੀ ਜੁਐਲਰੀ ਕਰੋ ਚੋਰੀ ਹੋ ਗਈ ਸੀ ਉਹਨਾਂ ਨੇ ਤੇ ਉਸ ਕੇਸ ਨੂੰ ਟਰੇਸ ਕਰਦੇ ਹੋਏ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਸੀ 22 ਤਰੀਕ ਨੂੰ ਤਾਂ ਜਿਹਦੇ ਕੋਲ 1 ਲੱਖ ਰੁਪਏ ਤੇ ਕੁਝ ਜੁਐਲੀ ਦੇ ਆਰਨਮੈਂਟਸ ਲੌਂਡ ਕੀਤਾ ਸੀ ਉਹਦੀ ਪੁੱਛਗਿੱਛ ਤੇ ਵਿੱਚ ਫਿਰ ਅੱਗੇ ਦੋ ਹੋਰ ਲੇਡੀਜ਼ ਨੂੰ ਗ੍ਰਿਫਤਾਰ ਕੀਤਾ ਜਿਹੜੇ ਕਿ ਜਿਹੜੀ ਬਾਕੀ ਦੀ ਉਹਨਾਂ ਦੀ ਚੋਰੀ ਦਾ ਸਮਾਨ ਸੀਗਾ ਕੁਝ ਹਿੱਸਾ ਉਹਦਾ ਚੋਰੀ ਵੇਚਣ ਜਾ ਰਹੀ ਸੀ ਉਹਨਾਂ ਤੋਂ ਵੀ ਗ੍ਰਿਫਤਾਰ ਕਰਕੇ ਰਿਕਵਰੀ ਕੀਤੀ ਹੈ ਐਂਡ ਹਲੇ ਤਫਤੀਸ਼ ਚੱਲ ਰਹੀ ਹੈ ਤਿੰਨ ਬੰਦੇ ਅਰੈਸਟ ਕੀਤੇ ਗਏ ਤਿੰਨ ਬੰਦੇ ਅਰੈਸਟ ਕੀਤੇ ਜੀ ਇੱਕ ਲੜਕਾ ਦੋ ਲੇਡੀਆਂ ਹਾਂਜੀ ਰਿਮਾਂਡ ਤੇ ਹੁਣ ਜਿਹੜਾ ਪਹਿਲਾ ਲੜਕਾ ਸੀ ਅਰੈਸਟ ਕੀਤਾ ਉਹ ਤੇ ਰਿਮਾਂਡ ਤੇ ਸੀਗਾ ਜੀ ਦੋਨੋਂ ਲੇਡੀਆਂ ਨੂੰ ਅੱਜ ਅਰੈਸਟ ਕੀਤਾ ਉਹ ਪੇਸ਼ ਕਰਕੇ ਤੇ ਰਿਮਾਂਡ ਲਵਾਂਗੇ ਸੋ ਕਿੰਨਾ 골ਡ ਸੀਗਾ ਤੇ ਕਿੰਨਾ ਕੈਸ਼ ਸੀਗਾ 1 ਲੱਖ ਰੁਪਏ ਕੈਸ਼ ਚੋਰੀ ਹੋਇਆ ਹੈ ਜੀ ਉਹਨਾਂ ਦਾ ਔਰ ਕਰੀਬ 25 ਤੋਂ 30 ਤੋਲੇ ਉਹ ਕਹਿੰਦੇ ਸੀ ਕਿ ਸਾਡੀ ਜੁਐਲਰੀ ਜਿਹੜੀ ਆ ਉਹ ਗਈ ਹੈ ਅੰਦਾਜ਼ਨ ਵਿੱਚ ਚਾਂਦੀ ਦੇ ਵੀ ਜੁਐਲਰੀ ਜੀ ਕੁਝ ਸਿੱਕੇ ਵੀ ਹੈਗੇ ਚਾਂਦੀ ਦੇ ਜਿਹੜੀ ਜੁਲੀ ਜਿਹੜੀ ਚੋਰੀ ਹੋਈ ਸੀ ਸਾਰੀ ਰਿਕਵਰ ਹੋਊਗੀ ਨਹੀਂ ਹਾਲੇ ਤਫਤੀਸ਼ ਬਾਕੀ ਹੈ ਹਾਲੇ ਰਿਕਵਰ ਹੋਣੇ ਬਾਕੀ ਚੀ ਪਾਇਆ ਗਿਆ ਕਿ ਕਿੰਨੇ ਜਾਨਿਆਂ ਦਾ ਗਰੁੱਪ ਹੈਗਾ ਕਿੰਨੇ ਜਾਨੇ ਤਿੰਨ ਜਣੇ ਤਾਂ ਹੈਗੇ ਆ ਜੀ ਇਹਦੇ ਚ ਹਾਲੇ ਲੇਡੀਜ਼ ਦੀ ਕੁਝ ਕੁ ਛੋਣੀਆਂ ਫਿਰ ਹੋਰ ਬਾਕੀ ਜਿਹੜੇ ਕਲਾਸੇ ਸਾਹਮਣੇ ਹੋਣਗੇ ਫਿਰ ਰਿਕਵਰੀ ਵੀ ਹੋਏਗੀ ਜਿਹੜਾ ਕਿਸੇ ਨੂੰ ਲੱਖ ਰੁਪਏ ਚੋਰੀ ਹੋਇਆ ਸੀਗਾ 90 ਹਜ਼ਾਰ ਬਰੰਬ ਹੋਇਆ ਤੇ 10 ਹਜ਼ਾਰ ਨਸ਼ਾ ਕਰ ਰਿਹਾ ਕੇ ਨਸ਼ਾ ਦੋ ਜਣੇ ਨੇ ਚ ਹੈਗੇ ਜਿਹੜੇ ਨਸ਼ਾ ਕਰਦੇ ਨੇ ਜੀ ਔਰ ਉਹ ਉਹਨਾਂ ਤੇ ਪਹਿਲਾਂ ਵੀ ਬਹੁਤ ਮਕਦਮੇ ਦਰਜ ਨੇ ਪਹਿਲੇ ਵੀ ਚੋਰੀ ਦੇ ਜਾਂ ਹੋਰਗੇ ਚੋਰੀ ਦੇ ਵੀ ਹੈਗੇ ਐਨਡੀਪੀਐਸ ਦਾ ਵੀ ਹੈਗਾ ਚ ਰਿਕਵਰੀ ਹੋਏਗੀ